ਕੈਲੋ ਪਿੰਡ ਦੇ ਵਿੱਚ ਇੱਕ ਟਰਾਂਸਫਾਰਮ ਦੇ ਉੱਤੇ ਜਿਹੜਾ ਮਾਮੂਲੀ ਗੱਲ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ ਤੇ ਉੱਤੇ ਵਿੱਚ ਫਾਇਰਿੰਗ ਹੋਈ ਆ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਬੰਦੇ ਦੇ ਵਿੱਚ ਹੁਣ ਤੱਕ ਜ਼ਖਮੀ ਨੇ?
ਸਾਡੀ ਪੁਲਿਸ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਕਾਹਲੋਂ ਇਮੀਡੀਏਟ ਉੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਉੱਥੇ ਬਿਆਨ ਹਰਵਿੰਦਰ ਸਿੰਘ ਦਾ ਬਿਆਨ ਦਰਜ ਕਰਕੇ ਤੇ ਐਫ ਆਈ ਆਰ ਨੰਬਰ ਦੋ ਸੌ ਇੱਕ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਇਕਤਾਲੀ, ਪੱਚੀ, ਸਤਾਈ, ਚੁਰੰਜਾ, ਉਨਾਹਠ ਆਰਮਜ਼ ਐਕਟ ਦੇ ਅੱਡ ਅੱਡ ਅ, ਧਾਰਾਵਾਂ ਦੇ ਵਿੱਚ ਅ, ਆਪਣੇ ਦੋਵੇਂ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਦੇ ਕਿ- ਕਿੰਨੇ ਕੁ ਜ਼ਖਮ, ਹਾਲਤ ਕਿੰਨੀ ਕੁ ਗੰਭੀਰ ਹੈ ਜਿਹੜੇ ਹਸਪਤਾਲ ਦਾਖਲ ਨੇ ਸ਼ਾਇਦ?
ਅ, ਅ, ਕੀ ਕਹਿੰਦੇ ਅਜੇ ਆਊਟ ਆਫ ਡੇਂਜਰ ਹੈ ਇਸ ਵੇਲੇ, ਪਰ ਫਿਰ ਵੀ ਅ, ਤਿੰਨੋਂ ਹਸਪੀਟਲ ਦਾਖਲ ਹੈ ਆਈਸੀਯੂ।
ਸਰ, ਇਹ ਪਤਾ ਲੱਗਿਆ ਲਾਇਸੈਂਸੀ ਹੈ ਜਾਂ ਜਿਹੜੇ ਨਜਾਇਜ਼ ਹਥਿਆਰ ਹੈ?
ਨਹੀਂ, ਇਹ ਅ, ਮੁੱਢਲੀ ਤੋਂ ਤਾਂ ਐਂ ਹੀ, ਅ, ਦੱਸਿਆ ਵੀ ਕੀ ਕਹਿੰਦੇ ਆਪਣੇ ਲਾਇਸੈਂਸ ਹੀ ਹੈ, ਪਰ ਇਹਦੀ ਡਿਟੇਲਡ ਵੈਰੀਫਿਕੇਸ਼ਨ ਕਰਕੇ ਤੇ ਤੁਹਾਨੂੰ ਇਹਦੇ ਬਾਰੇ ਵੱਖਰੇ ਨਹੀਂ, ਅਜੇ ਉਹ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ।
ਆਰੋਪੀ ਫੜ ਲਏ ਗਏ ਨੇ ਜੀ?